ਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ ਜੀ? ਜੋ ਤੁਹਾਡਾ ਇਹ ਲੰਗਰ ਦੀ ਜਿਹੜੀ ਸੇਵਾ ਹੈ ਚੱਲ ਰਹੀ ਹੈ, ਸੋ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਾਬਾ ਸ਼ਬੇਗ ਸਿੰਘ ਕਹਿੰਦੇ ਆ ਮੈਨੂੰ, ਤੇ ਅਸੀਂ ਇੱਥੇ ਏਮਜ ਹਸਪਤਾਲ ਦੇ ਵਿੱਚ ਪਿਛਲੇ ਕਰੀਬ 5.5, 6 ਸਾਲ ਹੋ ਗਏ ਆ ਜਦੋਂ ਦੇ ਲੰਗਰ ਲਾਉਂਦੇ ਆ। ਉਦੋਂ OPD ਚੱਲੀ ਸੀ, ਉਸ ਟਾਈਮ ਤੋਂ ਲੰਗਰ ਸਾਡਾ ਸਟਾਰਟ ਹੈ। ਤੇ ਜਿਹੜਾ ਦਿਨ ਬ ਦਿਨ ਜਿਵੇਂ ਜਿਵੇਂ ਮਰੀਜ਼ ਵੱਧਦੇ ਆ, ਉਵੇਂ ਉਵੇਂ ਜਿਵੇਂ ਜਿਵੇਂ ਉਵੇਂ ਉਵੇਂ ਸਾਡੇ ਲੰਗਰ ਦਾ ਸਿਸਟਮ ਹੈ ਜਿਹੜਾ ਉਹ ਵੱਧਦਾ ਜਾਂਦਾ ਹੈ। ਇੱਥੇ ਹੁਣ ਮਰੀਜ਼ ਕਾਫੀ ਹੱਦ ਤੱਕ ਦੂਰੋਂ ਦੂਰੋਂ ਆਉਂਦੇ ਆ ਤੇ ਇੱਥੇ ਤਕਰੀਬਨ ਸਾਡੇ ਲੰਗਰਾਂ ਦੇ ਵਿੱਚ 10,000 ਦੇ ਕਰੀਬ ਬੰਦਾ ਡੇਲੀ ਲੰਗਰ ਛਕਦਾ ਹੈ। ਇਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸੱਚੇ ਪਾਤਸ਼ਾਹ, ਅਸੀਂ ਇੱਥੇ ਗੁਰਦੁਆਰਾ ਸਰਬੱਤ ਦਾ ਭਲਾ ਹੈ ਨਾਲ, ਉੱਥੇ ਰੈਣ ਬਸੇਰਾ ਵੀ ਬਣਾਇਆ ਹੋਇਆ ਹੈ ਲੋਕਾਂ ਦੇ ਰਹਿਣ ਨੂੰ, ਨਹਾਉਣ ਧੋਣ ਦਾ ਵੀ ਸਿਸਟਮ ਹੈ, ਸਾਰਾ ਰਹਿਣ ਬਹਿਣ ਦਾ ਵੀ ਸਿਸਟਮ ਹੈ। ਤੇ ਹੁਣ ਅਸੀਂ ਉੱਥੇ 110 ਕਮਰਿਆਂ ਦੀ ਜਿਹੜੀ ਸਰਾਂ ਹੈ, ਉਹ ਬਣ ਰਹੀ ਹੈ। ਉਹ ਸਰਾਂ ਦੀਆਂ ਦੋ ਮੰਜ਼ਲਾਂ ਪੈ ਗਈਆਂ ਨੇ ਤੇ ਉਹ ਸਰਾਂ ਦਾ ਵੀ ਕੰਮ ਨਿਰੰਤਰ ਜਾਰੀ ਹੈ। ਇੱਥੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ 5 ਏਕੜ ਜ਼ਮੀਨ ਅਸੀਂ ਗੁਰਦੁਆਰਾ ਸਾਹਿਬ ਨੂੰ ਦਿੱਤੀ ਹੈ, ਜਿਹਦੇ ਵਿੱਚ ਦੂਰੋਂ ਆਏ ਲੋਕਾਂ ਦੇ ਵਾਸਤੇ, ਮਰੀਜ਼ਾਂ ਵਾਸਤੇ ਤੇ ਮਰੀਜ਼ਾਂ ਦੇ ਵਾਰਸਾਂ ਵਾਸਤੇ, ਸਾਰਿਆਂ ਵਾਸਤੇ ਹਰ ਚੀਜ਼ ਮੁਹੱਈਆ ਕਰਾਈ ਜਾਊਗੀ। ਉਹਨਾਂ ਦੇ ਰਹਿਣ ਵਾਸਤੇ ਕਮਰੇ ਵੀ ਹੋਣਗੇ। ਜਿਵੇਂ ਹੁਣ ਕੋਈ ਵਿਚਾਰਿਆਂ ਨੂੰ ਲੰਮੀ ਬਿਮਾਰੀ ਹੋ ਜਾਂਦੀ ਹੈ, ਜਿਵੇਂ ਕੈਂਸਰ ਵਰਗੀਆਂ ਮਾਰੂ ਬਿਮਾਰੀਆਂ ਹੋ ਜਾਂਦੀਆਂ, ਤੇ ਇੱਕ ਇੱਕ ਮਹੀਨਾ ਉਹਨਾਂ ਦਾ ਟ੍ਰੀਟਮੈਂਟ ਚੱਲਦਾ, ਉਹਨਾਂ ਦੇ ਸੇਕੇ ਲੱਗਣੇ, ਉਹਨਾਂ ਨੂੰ ਕੀਮੋ ਲੱਗਣੀ ਹੈ, ਤਾਂ ਉਹਨਾਂ ਨੂੰ ਹਿਸਾਬ ਲਾ ਲਓ ਵੀ ਤੁਸੀਂ ਵੀ ਇੱਕ ਮਹੀਨਾ ਰਹਿਣਾ ਪੈਂਦਾ ਹੈ। ਇੱਥੇ ਸੇਕੇ ਲਵਾਉਣੇ ਪੈਂਦੇ ਹੈ ਤੇ ਉਹਨਾਂ ਵਾਸਤੇ ਕਮਰਿਆਂ ਦੀ ਜਿਹੜੀ ਵਿਵਸਥਾ ਕਰਨੀ ਹੈ। ਇਸ ਕਰਕੇ 110 ਕਮਰਿਆਂ ਦੀ ਜਿਹੜੀ ਸਰਾਂ ਹੈ, ਉਹ ਬਣੀ ਜਾਂਦੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਕਰਦੇ ਹਾਂ ਭਾਈ ਕਿ ਇਹ ਲੰਗਰ, ਲੰਗਰ ਬਾਬੇ ਨਾਨਕ ਦਾ ਸੇਵਾ ਦਲ ਟਰਸਟ ਦੇ ਨਾਂ ਦੇ ਉੱਤੇ ਰਜਿਸਟਰਡ ਹੈ ਤੇ ਇਹਦੇ ਨਾਲ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਹੈ, ਹੋਰ ਵੀ ਦੂਰ ਦੁਰਾਡੇ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਲੰਗਰਾਂ ਦੇ ਨਾਲ ਜੁੜੋ, ਤਾਂ ਕਿ ਇੱਥੇ ਇਹ ਜੀ ਟਰੈਮਾ ਸੈਂਟਰ ਬਣਨਾ ਹੈ, ਜਿਹੜਾ ਕਿ 300 ਬੈੱਡ ਦਾ ਉਹ ਹੈ, ਤੇ ਉਹਦੇ ਨਾਲ ਹੋਰ ਵੀ ਲੋਕਾਂ ਦੀ ਗੈਦਰਿੰਗ ਹੈ ਜਿਹੜੀ ਉਹ ਵਧੂਗੀ। ਤੇ ਇਹ ਜਿਹੜਾ ਇੰਨਾ ਵੱਡਾ ਸਿਸਟਮ ਹੈ, ਇਹ ਸਾਰੇ ਇਲਾਕੇ ਦੇ ਸਹਿਯੋਗ ਨਾਲ ਬਣਨਾ ਹੈ। ਤੇ ਵੱਧ ਤੋਂ ਵੱਧ ਵੀ ਸਾਡੇ ਗੁਰੂ ਘਰ ਦੇ ਨਾਲ, ਗੁਰਦੁਆਰਾ ਸਰਬੱਤ ਦਾ ਭਲਾ, ਨੇੜੇ ਏਮਜ ਹਸਪਤਾਲ, ਇਹਦੇ ਨਾਲ ਜੁੜੋ। ਮੈਂ ਆਪਦੇ ਵੱਲੋਂ, ਮੈਂ ਸ਼ਬੇਗ ਸਿੰਘ ਵੱਲੋਂ, ਸਾਰੇ ਸਾਡੀ ਲੰਗਰ ਕਮੇਟੀ ਵੱਲੋਂ ਸਾਰੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।